ਅੱਜ ਦੇ ਜਿਹੜੇ ਕਿਸਾਨ ਹੈਗੇ ਨੇ, ਉਹ ਕਹਿੰਦੇ ਆ ਵੀ ਖੇਤੀਬਾੜੀ ਧੰਦਾ ਅੱਜ ਲਾਹੇਵੰਦ ਧੰਦਾ ਨਹੀਂ ਰਿਹਾ, ਸਾਨੂੰ ਸਹਾਇਕ ਧੰਦਿਆਂ ਵੱਲ ਮੁੜਨ ਦੀ ਲੋੜ ਆ। ਤੁਸੀਂ ਖੁਦ ਮੱਛੀ ਪਾਲਣ ਧੰਦੇ ਨਾਲ ਸੰਬੰਧਿਤ ਹੈਗੇ ਹੋ, ਵਿਭਾਗ ਨਾਲ ਸੰਬੰਧਿਤ ਹੈਗੇ ਹੋ, ਤੁਹਾਡਾ ਕੀ ਕਹਿਣਾ ਹੈਗਾ ਵੀ ਕਿਸਾਨਾਂ ਨੂੰ ਸਹਾਇਕ ਧੰਦਿਆਂ ਵੱਲ ਆਉਣਾ ਚਾਹੀਦਾ ਤੇ ਕਿਹੜੇ ਧੰਦਿਆਂ ਵੱਲ ਆਉਣਾ ਚਾਹੀਦਾ? ਤੇ
ਅੱਜ ਦੇ ਸਮੇਂ ਦੀ ਜਿਹੜੀ ਮੁੱਖ ਲੋੜ ਹੈ ਉਹ ਖੇਤੀ ਵਿਭਿੰਨਤਾ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਕਿਸਾਨ ਵੀਰ ਨੇ ਉਹ ਕਣਕ ਦੇ ਝੋਨੇ ਦੇ ਫਸਲੀ ਚੱਕਰ ਚੋਂ ਨਿਕਲ ਰਹੇ ਨੇ ਅਤੇ ਉਹਦੇ ਚੋਂ ਨਿਕਲਣਾ ਚਾਹੁੰਦੇ ਨੇ, ਅਤੇ ਜਿੰਨੇ ਵੀ ਜਿਹੜਾ ਆਪਣਾ ਯੂਥ ਹੈ ਉਹ ਬਾਹਰੋਂ ਵਾਪਸ ਆ ਰਿਹਾ, ਉਹਨਾਂ ਲਈ ਵੀ ਜਿਹੜੇ ਸਹਾਇਕ ਕਿੱਤੇ ਨੇ ਅਪਣਾਉਣੇ ਜ਼ਰੂਰੀ ਨੇ, ਤਾਂ ਜੋ ਜਿਹੜੀ ਆਪਣੀ ਆਮਦਨੀ 'ਚ ਵਾਧਾ ਕਰ ਸਕਣ ਅਤੇ ਨਾਲ ਜਿਹੜਾ ਆਪਣਾ ਕਿੱਤਾ ਹੈ ਉਹਨੂੰ ਸਹਾਇਕ ਕਿੱਤਿਆਂ ਵਿੱਚ ਬਦਲ ਕੇ ਕ੍ਰੌਪ ਡਿਵਰਸੀਫਿਕੇਸ਼ਨ ਅਪਣਾ ਕੇ ਵੱਧ ਆਮਦਨ ਦੇ ਜਿਹੜੇ ਸਰੋਤ ਨੇ ਉਹਨਾਂ ਨੂੰ ਅਪਣਾ ਸਕਣ।
ਨਹੀਂ, ਫਿਰ ਮੱਛੀ ਪਾਲਣ ਧੰਦਾ ਹੀ ਕਿਉਂ ਅਪਣਾਉਣਾ ਚਾਹੀਦਾ ਕਿਸਾਨ ਨੂੰ?
ਦੇਖੋ, ਮੱਛੀ ਪਾਲਣ ਦਾ ਜਿਹੜਾ ਧੰਦਾ ਹੈ ਇਹ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਹੈ ਅਤੇ ਪੁਰਾਣਾ ਕਿੱਤਾ ਹੋਣ ਕਰਕੇ ਜਿੰਨੀਆਂ ਵੀ ਕਮੀਆਂ ਪੇਸ਼ੀਆਂ ਨੇ ਉਹ ਹੌਲੀ ਹੌਲੀ ਕਿਸਾਨਾਂ ਨੇ, ਮਾਹਰਾਂ ਨੇ, ਵਿਗਿਆਨਿਕਾਂ ਨੇ ਉਹ ਦੂਰ ਕਰ ਦਿੱਤੀਆਂ ਨੇ ਟਰਾਇਲ ਐਂਡ ਐਰਰ ਦੇ ਨਾਲ। ਅਤੇ ਇਸ ਦੇ ਨਾਲ ਜੇ ਆਪਾਂ ਮੱਛੀ ਪਾਲਣ ਦੀ ਗੱਲ ਕਰੀਏ ਤਾਂ ਜਿਹੜਾ ਦੋ ਢਾਈ ਏਕੜ ਦਾ ਤਲਾਬ ਹੈ ਮੱਛੀ ਪਾਲਣ ਦਾ, ਉਹਦੇ ਵਿੱਚੋਂ ਮੱਛੀ ਪਾਲਕ ਆ ਜਿਹੜਾ ਉਹ ਕਣਕ ਦੇ ਝੋਨੇ ਦੀ ਜੇ ਆਪਾਂ ਮਿਲਾ ਕੇ ਆਮਦਨ ਦੀ ਗੱਲ ਕਰੀਏ ਤਾਂ ਉਹ ਤੋਂ ਵੱਧ ਆਮਦਨ ਮੱਛੀ ਪਾਲਣ ਦੀ ਜਿਹੜੀ ਫਸਲ ਹੈ ਦੇ ਕੇ ਜਾਂਦੀ ਹੈ। ਅਤੇ ਇਸ ਦੇ ਨਾਲ ਜਿਹੜੀ ਮੱਛੀ ਪਾਲਣ ਦੀ ਫਸਲ ਹੈ ਇਹ ਸੁਖਾਲੀ ਹੈ, ਕਿਉਂਕਿ ਇਹਦੇ ਵਾਸਤੇ ਆਪ ਨੂੰ ਨਾ ਤਾਂ ਕਿਸੇ ਟਰੈਕਟਰ ਦੀ ਲੋੜ ਹੈ, ਨਾ ਕਿਸੇ ਰੋਟਾਵੇਟਰ ਦੀ, ਰੇਹ ਸਪਰੇਅ ਦੀ, ਖਾਦ ਖੁਰਾਕ ਦੀ, ਇਹ ਤਾਂ ਸਾਰੀਆਂ ਲੋੜਾਂ ਤੋਂ ਕਿਸਾਨ ਰਹਿਤ ਹੈ।
ਮੱਛੀ ਪਾਲਣ ਧੰਦੇ ਨਾਲ ਸੰਬੰਧਿਤ ਕਿਹੜੀਆਂ-ਕਿਹੜੀਆਂ ਸਕੀਮਾਂ ਨੇ ਜਿਹਦਾ ਕਿਸਾਨ ਫਾਇਦਾ ਲੈ ਸਕਦੇ?
ਕਿ ਮੱਛੀ ਪਾਲਣ 'ਤੇ ਇਸ ਸਮੇਂ ਸਾਰਿਆਂ ਤੋਂ ਵੱਧ ਸਕੀਮਾਂ ਅਤੇ ਸਬਸਿਡੀਆਂ ਦਿੱਤੀਆਂ ਜਾਂਦੀਆਂ ਨੇ, ਅਤੇ ਜਿਹੜੀ ਅਹਿਮ ਸਕੀਮ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਜਿਹੜੀ ਇਸ ਟਾਈਮ ਪੰਜਾਬ ਦੇ ਵਿੱਚ ਚੱਲਦੀ ਪਈ ਹੈ, ਜਿਸ ਦੇ ਉੱਤੇ ਕਿਸਾਨ ਵੀਰਾਂ ਨੂੰ ਜੇ ਆਪਾਂ ਢਾਈ ਕਿੱਲਿਆਂ ਦੇ ਤਲਾਅ ਦੀ ਗੱਲ ਕਰੀਏ, ਮੈਂ ਬਾਰ-ਬਾਰ ਢਾਈ ਕਿੱਲੇ ਦਾ ਤਲਾਬ ਤਾਂ ਦੱਸਦਾ ਕਿਉਂਕਿ ਢਾਈ ਕਿੱਲਿਆਂ ਦੇ ਤਲਾਬ ਨੂੰ ਉਹਦੇ ਵਿੱਚ ਇੱਕ ਮਾਡਲ ਪ੍ਰੋਜੈਕਟ ਮੰਨਿਆ ਗਿਆ ਹੈ।
ਠੀਕ ਹੈ।
ਅਤੇ ਜਿੰਨੀਆਂ ਵੀ ਸਕੀਮਾਂ ਨੇ ਉਹ ਢਾਈ ਕਿੱਲੇ ਦੇ ਹਿਸਾਬ ਨਾਲ ਹੀ ਅਸੀਂ ਲੋਕਾਂ ਨੂੰ ਦੱਸਦੇ ਹਾਂ। ਅਤੇ ਉਹਦੇ ਵਿੱਚ ਜੇ ਕਿਸਾਨ ਵੀਰਾਂ ਨੂੰ ਢਾਈ ਕਿੱਲੇ ਦੇ ਉੱਤੇ ਸੱਤ ਲੱਖ ਜਿਹੜੀ ਉਹਦੀ ਆਪਰੇਸ਼ਨਲ ਕੋਸਟ ਹੈ ਅਤੇ ਚਾਰ ਲੱਖ ਉਹਦੀ ਜਿਹੜੀ ਰੈਕਰਿੰਗ ਕੋਸਟ ਹੈ, ਉਹਦੇ 'ਤੇ ਚਾਲੀ ਦੇ ਸੱਠ ਪਰਸੈਂਟ ਦੇ ਹਿਸਾਬ ਨਾਲ ਜਿਹੜੀ ਸਬਸਿਡੀ ਦਿੱਤੀ ਜਾਂਦੀ ਹੈ, ਵੀ ਚਾਰ ਲੱਖ ਤੋਂ ਲੈ ਕੇ ਛੇ ਲੱਖ ਤੱਕ ਦੀ ਸਬਸਿਡੀ ਜਿਹੜੇ ਮੱਛੀ ਪਾਲਕ ਨੇ ਉਹ ਮੱਛੀ ਪਾਲਣ 'ਤੇ ਹਾਸਲ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈਗਾ ਤੇ ਇੱਥੋਂ ਦੇ ਕਿਸਾਨਾਂ ਦੀ ਜਿਹੜੀ ਆਰਥਿਕਤਾ ਹੈਗੀ ਉਹ ਖੇਤੀਬਾੜੀ ਤੇ ਨਿਰਭਰ ਹੈਗੀ ਆ। ਪਰ ਅੱਜ ਦੇ ਦੌਰ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜਾ ਖੇਤੀਬਾੜੀ ਧੰਦਾ ਹੁਣ ਲਾਹੇਵੰਦ ਧੰਦਾ ਨਹੀਂ ਰਿਹਾ, ਭਾਵ ਕਿਸਾਨਾਂ ਦੀ ਜਿਹੜੀ ਆਰਥਿਕਤਾ ਉਹ ਖੇਤੀਬਾੜੀ ਨਾਲ ਜੁੜੀ ਹੋਈ ਆ ਤੇ ਉਹ ਆਰਥਿਕਤਾ ਉਨੀ ਮਜ਼ਬੂਤ ਨਹੀਂ ਰਹੀ ਜਿੰਨੀ ਪਹਿਲਾਂ ਹੋਇਆ ਕਰਦੀ ਸੀ।
ਸੋ ਦੋਸਤੋ, ਜਿਹੜੇ ਸਾਡੇ ਖੇਤੀਬਾੜੀ ਖੇਤੀਬਾੜੀ ਮਾਹਰ ਨੇ ਜਾਂ ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨੀ ਹੈਗੇ ਨੇ, ਉਹਨਾਂ ਵੱਲੋਂ ਅਕਸਰ ਹੀ ਕਿਸਾਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਇਕੱਲੀ ਖੇਤੀਬਾੜੀ ਉੱਤੇ ਨਿਰਭਰਤਾ ਨਾ ਰੱਖਣ, ਸਗੋਂ ਉਹਨਾਂ ਨੂੰ ਖੇਤੀਬਾੜੀ ਦੇ ਨਾਲ ਨਾਲ ਹੋਰ ਸਹਾਇਕ ਧੰਦੇ ਜਿਵੇਂ ਕਿ ਮੱਛੀ ਪਾਲਣ ਹੋ ਗਿਆ, ਮੁਰਗੀ ਪਾਲਣ ਹੋ ਗਿਆ, ਸੂਰ ਪਾਲਣ ਹੋ ਗਿਆ ਜਾਂ ਡੇਅਰੀ ਦਾ ਧੰਦਾ ਹੋ ਗਿਆ, ਇਹੋ ਜਿਹੇ ਧੰਦੇ ਨੇ ਜਿਨ੍ਹਾਂ ਨੂੰ ਅਪਣਾਉਣਾ ਚਾਹੀਦਾ। ਸੋ ਬਹੁਤ ਕਿਸਾਨਾਂ ਵੱਲੋਂ ਇਸ ਦਿਸ਼ਾ ਦੇ ਵਿੱਚ ਕਦਮ ਉਠਾਏ ਵੀ ਜਾ ਰਹੇ ਨੇ, ਪਰ ਹਾਲੇ ਵੀ ਅਸੀਂ ਦੇਖਦੇ ਹਾਂ ਕਿ ਕਈ ਕਿਸਾਨ ਨੇ ਉਹ ਖੇਤੀਬਾੜੀ ਦੇ ਨਾਲ ਨਾਲ ਹੋਰ ਸਹਾਇਕ ਧੰਦੇ ਅਪਣਾਉਣ ਤੋਂ ਗੁਰੇਜ਼ ਕਰਦੇ ਨੇ ਜਾਂ ਉਹਨਾਂ ਨੂੰ ਇਹਨਾਂ ਦੇ ਕੀ ਪ੍ਰੋਫਿਟਸ ਹੋ ਸਕਦੇ ਨੇ ਜਦੋਂ ਆਪਾਂ ਸਹਾਇਕ ਧੰਦਾ ਹੋਰ ਅਪਣਾਉਂਦੇ ਹਾਂ, ਉਹਦੇ ਬਾਰੇ ਬਹੁਤਾ ਗਿਆਨ ਨਹੀਂ ਹੈਗਾ। ਸੋ ਕਿਸਾਨਾਂ ਦੇ ਇਹੀ ਕੁਛ ਤੌਖਲੇ ਦੂਰ ਕਰਨ ਵਾਸਤੇ ਜਾਂ ਸਹਾਇਕ ਧੰਦੇ ਕਿਉਂ ਅਪਣਾਉਣੇ ਚਾਹੀਦੇ ਨੇ, ਸਹਾਇਕ ਧੰਦੇ ਅਪਣਾਉਣੇ ਤਾਂ ਕਿਹੜੇ ਕਿਹੜੇ ਅਪਣਾਉਣੇ ਚਾਹੀਦੇ ਨੇ, ਉਹਦੇ ਵਾਸਤੇ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਹੈਗਾ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਵੀ ਕਰਾਂਗੇ, ਅਗਰ ਤੁਸੀਂ ਜਿਸ ਪਲੇਟਫਾਰਮ ਤੇ ਇਹ ਵੀਡੀਓ ਦੇਖ ਰਹੇ ਹੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਉਸ ਨੂੰ ਫੋਲੋ ਕਰ ਲਓ, ਤਾਂ ਜੋ ਇਹ ਚੈਨਲ ਤੇ ਅਸੀਂ ਤੁਹਾਡੇ ਵਾਸਤੇ ਵੱਧ ਤੋਂ ਵੱਧ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਉਂਦੇ ਰਹੀਏ। ਸੋ ਅੱਜ ਦੀ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਅੱਜ ਸਾਡੇ ਨਾਲ ਸਾਡੇ ਵਿੱਚ ਨੇ ਖੇਤ ਮੱਛੀ ਪਾਲਣ ਵਿਭਾਗ ਤੋਂ ਸਰਦਾਰ ਬਲਜੋਤ ਸਿੰਘ ਜੀ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਲਜੋਤ ਸਿੰਘ ਜੀ, ਤੁਹਾਡਾ ਅੱਜ ਦੀ ਇਸ ਗੱਲਬਾਤ ਦੇ ਵਿੱਚ ਸਵਾਗਤ ਹੈਗਾ।
ਸਤਿ ਸ਼੍ਰੀ ਅਕਾਲ ਜੀ।
ਜਿੱਦਾਂ ਆਪਾਂ ਗੱਲ ਕਰ ਰਹੇ ਸੀ ਕਿ ਅੱਜ ਦੇ ਜਿਹੜੇ ਕਿਸਾਨ ਹੈਗੇ ਨੇ ਉਹ ਕਹਿੰਦੇ ਆ ਵੀ ਖੇਤੀਬਾੜੀ ਧੰਦਾ ਅੱਜ ਲਾਹੇਵੰਦ ਧੰਦਾ ਨਹੀਂ ਰਿਹਾ, ਸਾਨੂੰ ਸਹਾਇਕ ਧੰਦਿਆਂ ਵੱਲ ਮੁੜਨ ਦੀ ਲੋੜ ਹੈ। ਤੁਸੀਂ ਖੁਦ ਮੱਛੀ ਪਾਲਣ ਧੰਦੇ ਨਾਲ ਸੰਬੰਧਿਤ ਹੈਗੇ ਹੋ, ਵਿਭਾਗ ਨਾਲ ਸੰਬੰਧਿਤ ਹੈਗੇ ਹੋ, ਤੁਹਾਡਾ ਕੀ ਕਹਿਣਾ ਚਾਹੀ ਤੁਹਾਡਾ ਕੀ ਕਹਿਣਾ ਹੈਗਾ ਵੀ ਕਿਸਾਨਾਂ ਨੂੰ ਸਹਾਇਕ ਧੰਦਿਆਂ ਵੱਲ ਆਉਣਾ ਚਾਹੀਦਾ ਤੇ ਕਿਹੜੇ ਧੰਦਿਆਂ ਵੱਲ ਆਉਣਾ ਚਾਹੀਦਾ ਤੇ ਕਿਉਂ ਆਉਣਾ ਚਾਹੀਦਾ?
ਸੋ ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅੱਜ ਦੇ ਸਮੇਂ ਦੀ ਜਿਹੜੀ ਮੁੱਖ ਲੋੜ ਹੈ ਉਹ ਖੇਤੀ ਵਿਭਿੰਨਤਾ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਕਿਸਾਨ ਵੀਰ ਨੇ ਉਹ ਕਣਕ ਦੇ ਝੋਨੇ ਦੇ ਫਸਲੀ ਚੱਕਰ 'ਚੋਂ ਨਿਕਲ ਰਹੇ ਨੇ ਅਤੇ ਉਹਦੇ 'ਚੋਂ ਨਿਕਲਣਾ ਚਾਹੁੰਦੇ ਨੇ, ਅਤੇ ਜਿੰਨੇ ਵੀ ਜਿਹੜਾ ਆਪਣਾ ਯੂਥ ਹੈ ਉਹ ਬਾਹਰੋਂ ਵਾਪਸ ਆ ਰਿਹਾ, ਉਹਨਾਂ ਲਈ ਵੀ ਜਿਹੜੇ ਸਹਾਇਕ ਕਿੱਤੇ ਨੇ ਅਪਣਾਉਣੇ ਜ਼ਰੂਰੀ ਨੇ, ਤਾਂ ਜੋ ਜਿਹੜੀ ਆਪਣੀ ਆਮਦਨੀ 'ਚ ਵਾਧਾ ਕਰ ਸਕਣ ਅਤੇ ਨਾਲ ਜਿਹੜਾ ਆਪਣਾ ਕਿੱਤਾ ਹੈ ਉਹਨੂੰ ਸਹਾਇਕ ਕਿੱਤਿਆਂ ਵਿੱਚ ਬਦਲ ਕੇ ਕ੍ਰੋਪ ਡਿਵਰਸੀਫਿਕੇਸ਼ਨ ਅਪਣਾ ਕੇ ਵੱਧ ਆਮਦਨ ਦੇ ਜਿਹੜੇ ਸਰੋਤ ਨੇ ਉਹਨਾਂ ਨੂੰ ਅਪਣਾ ਸਕਣ।
ਨਹੀਂ, ਫਿਰ ਮੱਛੀ ਪਾਲਣ ਧੰਦਾ ਹੀ ਕਿਉਂ ਅਪਣਾਉਣਾ ਚਾਹੀਦਾ ਕਿਸਾਨ ਨੂੰ?
ਦੇਖੋ, ਮੱਛੀ ਪਾਲਣ ਦਾ ਜਿਹੜਾ ਧੰਦਾ ਹੈ ਇਹ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਹੈ ਅਤੇ ਪੁਰਾਣਾ ਕਿੱਤਾ ਹੋਣ ਕਰਕੇ ਜਿੰਨੀਆਂ ਵੀ ਕਮੀਆਂ ਪੇਸ਼ੀਆਂ ਨੇ ਉਹ ਹੌਲੀ ਹੌਲੀ ਕਿਸਾਨਾਂ ਨੇ, ਮਾਹਰਾਂ ਨੇ, ਵਿਗਿਆਨਿਕਾਂ ਨੇ ਉਹ ਦੂਰ ਕਰ ਦਿੱਤੀਆਂ ਨੇ ਟਰਾਇਲ ਐਂਡ ਐਰਰ ਦੇ ਨਾਲ। ਅਤੇ ਇਸ ਦੇ ਨਾਲ ਜੇ ਆਪਾਂ ਮੱਛੀ ਪਾਲਣ ਦੀ ਗੱਲ ਕਰੀਏ ਤਾਂ ਜਿਹੜਾ ਦੋ ਢਾਈ ਏਕੜ ਦਾ ਤਲਾਬ ਹੈ ਮੱਛੀ ਪਾਲਣ ਦਾ, ਉਹਦੇ ਵਿੱਚੋਂ ਮੱਛੀ ਪਾਲਕ ਆ ਜਿਹੜਾ ਉਹ ਕਣਕ ਦੇ ਝੋਨੇ ਦੀ ਜੇ ਆਪਾਂ ਮਿਲਾ ਕੇ ਆਮਦਨ ਦੀ ਗੱਲ ਕਰੀਏ ਤਾਂ ਉਹ ਤੋਂ ਵੱਧ ਆਮਦਨ ਮੱਛੀ ਪਾਲਣ ਦੀ ਜਿਹੜੀ ਫਸਲ ਹੈ ਦੇ ਕੇ ਜਾਂਦੀ ਹੈ। ਅਤੇ ਇਸ ਦੇ ਨਾਲ ਜਿਹੜੀ ਮੱਛੀ ਪਾਲਣ ਦੀ ਫਸਲ ਹੈ ਇਹ ਸੁਖਾਲੀ ਹੈ, ਕਿਉਂਕਿ ਇਹਦੇ ਵਾਸਤੇ ਆਪ ਨੂੰ ਨਾ ਤਾਂ ਕਿਸੇ ਟਰੈਕਟਰ ਦੀ ਲੋੜ ਹੈ, ਨਾ ਕਿਸੇ ਰੋਟਾਵੇਟਰ ਦੀ, ਰੇਹ ਸਪਰੇਅ ਦੀ, ਖਾਦ ਖੁਰਾਕ ਦੀ। ਇਹ ਤਾਂ ਸਾਰੀਆਂ ਲੋੜਾਂ ਤੋਂ ਕਿਸਾਨ ਰਹਿਤ ਹੈ।
ਅਤੇ ਬੜਾ ਸੁਖਾਲਾ ਕਿੱਤਾ ਹੈ। ਇੱਕ ਬਜ਼ੁਰਗ ਜ਼ਿਮੀਂਦਾਰ ਵੀ ਦਸ ਕਿੱਲੇ ਤੱਕ ਦੇ ਮੱਛੀ ਤਲਾਬ ਨੂੰ ਇਕੱਲਾ ਹੀ ਸੰਭਾਲ ਸਕਦਾ ਅਤੇ ਜਿਸ ਦੇ ਨਾਲ ਉਸਦੀ ਆਮਦਨ ਵੀ ਜਿਹੜੀ ਕਣਕ ਅਤੇ ਝੋਨੇ ਨਾਲੋਂ ਵਧੇਰੀ ਹੈ। ਇਸੇ ਕਰਕੇ ਮੱਛੀ ਪਾਲਣ ਦੇ ਜਿਹੜਾ ਕਿੱਤਾ ਹੈ, ਉਹ ਅੱਜ ਦੇ ਸਮੇਂ ਦੀ ਇੱਕ ਅਹਿਮ ਲੋੜ ਵਜੋਂ ਉੱਭਰ ਕੇ ਆ ਰਿਹਾ ਹੈ।
ਬਲਜੋਤ ਜੀ, ਚਲੋ ਚੰਗੀ ਗੱਲ ਕੀਤੀ ਹੈ ਤੁਸੀਂ, ਦੱਸਿਆ ਵੀ ਜਿਹੜਾ ਮੱਛੀ ਪਾਲਣ ਧੰਦਾ ਇੱਕ ਕਾਫੀ ਲਾਹੇਵੰਦ ਧੰਦਾ ਸਾਬਤ ਹੋ ਸਕਦਾ। ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੇ ਮੱਛੀ ਪਾਲਣ ਧੰਦੇ ਨਾਲ ਸੰਬੰਧਿਤ ਕਿਹੜੀਆਂ-ਕਿਹੜੀਆਂ ਸਕੀਮਾਂ ਨੇ ਜਿਹਦਾ ਕਿਸਾਨ ਫਾਇਦਾ ਲੈ ਸਕਦੇ ਆ ਤੇ ਜਿਹਦੇ ਸਕੀਮਾਂ ਦੇ ਅਧੀਨ ਉਹ ਇਸ ਕਿੱਤੇ ਦੇ ਨਾਲ ਜੁੜ ਸਕਦੇ?
ਦੇਖੋ ਜੀ, ਸਰਕਾਰ ਵੀ ਕਿਤੇ ਨਾ ਕਿਤੇ ਕਿਸਾਨ ਵੀਰਾਂ ਨੂੰ ਸਹਾਇਕ ਕਿੱਤਿਆਂ ਵੱਲ ਜੋੜਨਾ ਚਾਹੁੰਦੀ ਹੈ। ਇਸੇ ਕਰਕੇ ਮੱਛੀ ਪਾਲਣ 'ਤੇ ਇਸ ਸਮੇਂ ਸਾਰਿਆਂ ਤੋਂ ਵੱਧ ਸਕੀਮਾਂ ਅਤੇ ਸਬਸਿਡੀਆਂ ਦਿੱਤੀਆਂ ਜਾਂਦੀਆਂ ਨੇ ਅਤੇ ਜਿਹੜੀ ਅਹਿਮ ਸਕੀਮ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਜਿਹੜੀ ਇਸ ਟਾਈਮ ਪੰਜਾਬ ਦੇ ਵਿੱਚ ਚੱਲਦੀ ਪਈ ਹੈ, ਜਿਸ ਦੇ ਉੱਤੇ ਕਿਸਾਨ ਵੀਰਾਂ ਨੂੰ, ਜੇ ਆਪਾਂ ਢਾਈ ਕਿੱਲਿਆਂ ਦੇ ਤਲਾਅ ਦੀ ਗੱਲ ਕਰੀਏ, ਮੈਂ ਬਾਰ-ਬਾਰ ਢਾਈ ਕਿੱਲੇ ਦਾ ਤਲਾਬ ਤਾਂ ਦੱਸਦਾ ਕਿਉਂਕਿ ਢਾਈ ਕਿੱਲਿਆਂ ਦੇ ਤਲਾਬ ਨੂੰ ਉਹਦੇ ਵਿੱਚ ਇੱਕ ਮਾਡਲ ਪ੍ਰੋਜੈਕਟ ਮੰਨਿਆ ਗਿਆ ਹੈ ਅਤੇ ਜਿੰਨੀਆਂ ਵੀ ਸਕੀਮਾਂ ਨੇ ਉਹ ਢਾਈ ਕਿੱਲੇ ਦੇ ਹਿਸਾਬ ਨਾਲ ਹੀ ਅਸੀਂ ਲੋਕਾਂ ਨੂੰ ਦੱਸਦੇ ਹਾਂ।
ਠੀਕ ਹੈ।
ਅਤੇ ਉਹਦੇ ਵਿੱਚ ਜੇ ਕਿਸਾਨ ਵੀਰਾਂ ਨੂੰ ਢਾਈ ਕਿੱਲੇ ਦੇ ਉੱਤੇ ਸੱਤ ਲੱਖ ਜਿਹੜੀ ਉਹਦੀ ਆਪਰੇਸ਼ਨਲ ਕੋਸਟ ਹੈ ਅਤੇ ਚਾਰ ਲੱਖ ਉਹਦੀ ਜਿਹੜੀ ਰੈਕਰਿੰਗ ਕੋਸਟ ਹੈ, ਉਹਦੇ 'ਤੇ ਚਾਲੀ ਅਤੇ ਸੱਠ ਪਰਸੈਂਟ ਦੇ ਹਿਸਾਬ ਨਾਲ ਜਿਹੜੀ ਸਬਸਿਡੀ ਦਿੱਤੀ ਜਾਂਦੀ ਹੈ, ਵੀ ਚਾਰ ਲੱਖ ਤੋਂ ਲੈ ਕੇ ਛੇ ਲੱਖ ਤੱਕ ਦੀ ਸਬਸਿਡੀ ਜਿਹੜੇ ਮੱਛੀ ਪਾਲਕ ਨੇ ਉਹ ਮੱਛੀ ਪਾਲਣ 'ਤੇ ਹਾਸਲ ਕਰ ਰਹੇ ਨੇ।
ਮਤਲਬ ਸੱਤ ਲੱਖ ਤੁਸੀਂ ਕਹਿ ਰਹੇ ਹੋ ਉਹਦੀ ਆਪਰੇਸ਼ਨਲ ਕਾਸਟ ਹੋ ਗਈ ਤੇ ਚਾਰ ਲੱਖ ਰੈਕਰਿੰਗ ਕਾਸਟ ਹੋ ਗਈ ਉਹਦੀ, ਸੱਤ ਚਾਰ ਗਿਆਰਾਂ ਲੱਖ ਰੁਪਇਆ ਹੋ ਗਿਆ ਟੋਟਲ ਢਾਈ ਏਕੜ ਤੇ।
ਹਾਂਜੀ, ਢਾਈ ਏਕੜ ਦਾ।
ਤੇ ਉਹਦੇ ਤੇ ਕਿੰਨੀ ਸਬਸਿਡੀ ਮਿਲ ਸਕਦੀ ਹੈ ਕਿਸਾਨ ਨੂੰ?
ਉਹਦੇ 'ਤੇ ਚਾਲੀ ਪਰਸੈਂਟ ਸਬਸਿਡੀ ਹੈ ਜਿਹੜੀ ਉਹ ਜਨਰਲ ਕਿਸਾਨ ਨੂੰ ਅਤੇ ਸੱਠ percent S C S T ਅਤੇ ਔਰਤਾਂ ਨੂੰ ਦਿੱਤੀ ਜਾਂਦੀ ਹੈ, ਤਾਂ ਜੋ ਮੱਛੀ ਪਾਲਣ ਅਪਣਾ ਸਕਣ। ਵੀ ਉਹਨਾਂ ਦੀ ਜਿਹੜੀ ਲਾਗਤ ਹੈ, ਉਹ ਲਾਗਤ ਦਾ ਬਾਅਦ ਦੇ ਵਿੱਚ ਚਾਲੀ ਅਤੇ ਸੱਠ ਪਰਸੈਂਟ ਦੇ ਹਿਸਾਬ ਨਾਲ ਉਹਨਾਂ ਨੂੰ ਸਬਸਿਡੀ ਜਿਹੜੀ ਉਹਨਾਂ ਦੇ ਖਾਤੇ ਦੇ ਵਿੱਚ ਸਿੱਧੀ ਪਾ ਦਿੱਤੀ ਜਾਂਦੀ ਹੈ।
ਤੇ ਬਲਜੋਤ ਜੀ, ਇਹ ਤਾਂ ਚਲੋ ਇੱਕ ਮਤਸਿਆ ਸੰਪਦਾ ਯੋਜਨਾ ਹੋ ਗਈ, ਇਸ ਤੋਂ ਇਲਾਵਾ ਹੋਰ ਵੀ ਕੋਈ ਸਕੀਮਸ ਹੈਗੀਆਂ ਨੇ?
ਨਹੀਂ, ਇਹ ਇੱਕ ਅੰਬਰੇਲਾ ਸਕੀਮ ਹੈ ਜਿਹੜੀ ਵੀਹ ਸੌ ਵੀਹ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਲਾਂਚ ਕੀਤੀ ਸੀ ਅਤੇ ਇਸੇ ਸਕੀਮ ਦੇ ਤਹਿਤ ਹੀ ਮੱਛੀ ਪਾਲਣ ਤੋਂ ਲੈ ਕੇ ਵੇਚਣ ਤੱਕ, ਬਣਾਉਣ ਤੱਕ ਅਤੇ ਉਸ ਤੋਂ ਬਾਅਦ ਜਿਹੜੇ ਮੱਛੀ ਦੇ ਚਾਹੇ ਤੁਸੀਂ ਪ੍ਰੋਡਕਟ ਵੀ ਬਣਾਉਣਾ ਚਾਹੁੰਦੇ ਹੋ, ਮਾਰਕੀਟਿੰਗ ਕਰਨਾ ਚਾਹੁੰਦੇ ਹੋ, ਉਹ ਸਾਰੇ ਪਹਿਲੂ ਹੀ ਇਸ ਅੰਬਰੇਲਾ ਸਕੀਮ ਦੇ ਵਿੱਚ ਸਰਕਾਰ ਨੇ ਕਵਰ ਕੀਤੇ ਹੋਏ ਨੇ।
ਤੇ ਆਮ ਤੌਰ ਤੇ ਨਾ ਬਲਜੋਤ ਜੀ, ਜਿਹੜੇ ਕਿਸਾਨ ਨੇ ਉਹ ਸਹਾਇਕ ਧੰਦੇ ਵੱਲ ਕਿਉਂ ਨਹੀਂ ਆਉਂਦੇ? ਕਿਉਂਕਿ ਉਹਨਾਂ ਦਾ ਕਿਸਾਨਾਂ ਦਾ ਤੌਖਲਾ ਇਹ ਹੁੰਦਾ ਕਿ ਪਹਿਲੀ ਤਾਂ ਗੱਲ ਆ ਵੀ ਉਹਨਾਂ ਨੂੰ ਕਿਸੇ ਸਕੀਮ ਦਾ ਲਾਭ ਲੈਣ ਵਾਸਤੇ ਬਹੁਤ ਜ਼ਿਆਦਾ ਮਤਲਬ ਸਰਕਾਰੀ ਦਫ਼ਤਰਾਂ ਦੇ ਵਿੱਚ ਚੱਕਰ ਮਾਰਨੇ ਪੈਂਦੇ ਆ, ਤੇ ਦੂਸਰੀ ਗੱਲ ਉਹਨਾਂ ਨੂੰ ਜਿਹੜੀ ਸਭ ਤੋਂ ਬਾਅਦ ਜਿਹੜੀ ਮੇਨ ਪ੍ਰੋਬਲਮ ਆਉਂਦੀ ਆ ਉਹ ਆਉਂਦੀ ਆ, ਚਲੋ ਪ੍ਰੋ ਕਿਤੇ ਨਾ ਕਿਤੇ ਬੰਦਾ ਧੰਦਾ ਵੀ ਸ਼ੁਰੂ ਕਰ ਲੈਂਦਾ, ਉਸ ਤੋਂ ਬਾਅਦ ਆਉਂਦੀ ਆ ਮਾਰਕੀਟਿੰਗ ਦੀ ਪ੍ਰੋਬਲਮ। ਤੁਸੀਂ ਪਹਿਲਾਂ ਇਹ ਦੱਸੋ ਵੀ ਕਿਸੇ ਕਿਸਾਨ ਨੇ ਮੰਨ ਲਓ ਨਵਾਂ ਧੰਦਾ ਸ਼ੁਰੂ ਕਰਨਾ ਹੈਗਾ ਤਾਂ ਉਹਨੂੰ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ?
ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਤਾਂ ਹਰ ਜ਼ਿਲ੍ਹੇ ਵਿੱਚ ਪੰਜ ਦਿਨਾਂ ਦੀ ਮੁੱਢਲੀ ਸਿਖਲਾਈ ਮੱਛੀ ਪਾਲਣ ਦੀ ਮੁਫਤ ਦੇ ਵਿੱਚ ਕਿਸਾਨ ਵੀਰਾਂ ਨੂੰ ਦਿੱਤੀ ਜਾਂਦੀ ਹੈ ਅਤੇ ਸਿਖਲਾਈ ਲੈਣ ਉਪਰੰਤ ਤੁਸੀਂ ਆਪਣੇ ਤਲਾਅ ਦੀ ਪਟਾਈ ਕਰਨੀ ਹੈ ਅਤੇ ਉਹ ਟ੍ਰੇਨਿੰਗ ਦੇ ਵਿੱਚ, ਸਿਖਲਾਈ ਦੇ ਵਿੱਚ ਤੁਹਾਨੂੰ ਜਿਹੜੀ ਸਾਰੀ ਵਿਧੀ ਹੈ ਉਹਦੇ ਬਾਰੇ ਸਮਝਾਇਆ ਜਾਵੇਗਾ। ਅਤੇ ਪਟਾਈ ਕਰਨ ਉਪਰੰਤ ਜਦੋਂ ਤੁਸੀਂ ਪਾਣੀ ਭਰਨਾ, ਪਾਣੀ ਭਰਨ ਤੋਂ ਬਾਅਦ ਤੁਸੀਂ ਮੱਛੀ ਲੈ ਕੇ ਸਰਕਾਰੀ ਫਾਰਮਾਂ ਤੋਂ ਆਪਣੇ ਤਲਾਅ 'ਚ ਪਾਉਣੀ ਹੈ ਅਤੇ ਨਾਲ ਹੀ ਜਿੰਨੇ ਵੀ ਤੁਹਾਡੇ ਬਿੱਲ ਨੇ, ਚਾਹੇ ਉਹ ਪੈਪ ਦਾ ਬਿੱਲ ਹੈ, ਇੱਟਾਂ ਦਾ ਬਿੱਲ ਹੈ, ਉਹ ਲੇਬਰ ਦਾ ਬਿੱਲ ਹੈ, ਉਹ ਸਾਰੇ ਤੁਸੀਂ ਜਮ੍ਹਾਂ ਕਰੀ ਜਾਣੇ ਨੇ। ਅਤੇ ਅੰਤ ਵਿੱਚ ਜਦੋਂ ਤੁਸੀਂ ਲੈ ਕੇ ਮੱਛੀ ਛੱਡਤੀ, ਉਸ ਤੋਂ ਬਾਅਦ ਤੁਹਾਡਾ ਖਾਦ ਖੁਰਾਕ ਦਾ ਖਰਚਾ, ਉਹ ਸਾਰਾ ਕੁਛ ਤੁਸੀਂ ਇੱਕ ਪ੍ਰੋਜੈਕਟ ਕੋਸਟ ਲੱਗਦੀ ਹੈ, ਪ੍ਰੋਜੈਕਟ ਐਸਟੀਮੇਟ ਬਣਦਾ ਹੈ, ਉਹ ਐਸਟੀਮੇਟ ਬਣ ਕੇ ਤੁਸੀਂ ਜ਼ਿਲ੍ਹੇ ਦੇ ਜਿਹੜੇ ਤੁਹਾਡੇ ਮਾਹਰ ਨੇ, ਅਫਸਰ ਨੇ, ਉਹਨਾਂ ਨੂੰ ਜਮ੍ਹਾਂ ਕਰਵਾ ਦੇਣੀ ਹੈ। ਅਤੇ ਉਸ ਤੋਂ ਬਾਅਦ ਜਿਹੜੀ ਉਹ ਸਬਸਿਡੀ ਹੈ ਉਹ ਸਿੱਧੀ ਤੁਹਾਡੇ ਖਾਤੇ 'ਚ ਸਾਰੇ ਜਿਹੜੀ ਵੈਰੀਫਿਕੇਸ਼ਨ ਹੋਣ ਤੋਂ ਬਾਅਦ, ਕਿਉਂਕਿ ਜਿਹੜੇ ਕਿਸਾਨ ਵੀਰ ਇਮਾਨਦਾਰੀ ਨਾਲ ਕੰਮ ਕਰਦੇ ਨੇ ਉਹਨਾਂ ਨੂੰ ਇਹ ਸਕੀਮ ਦਾ ਲਾਭ ਜ਼ਰੂਰ ਲੈਣਾ ਚਾਹੀਦਾ ਹੈ, ਕਿਉਂਕਿ ਇਹ ਸਕੀਮ ਦਾ ਇੱਕ ਪਹਿਲ ਜਿਹੜਾ ਅਹਿਮ ਪਹਿਲੂ ਹੈ ਉਹ ਜਿਹੜੀ ਸਬਸਿਡੀ ਹੈ ਉਹ ਸਿੱਧੀ ਹੈੱਡ ਆਫਿਸ ਵੱਲੋਂ, ਸਰਕਾਰ ਵੱਲੋਂ ਕਿਸਾਨ ਵੀਰਾਂ ਦੇ ਖਾਤੇ 'ਚ ਹੀ ਪਾਈ ਜਾਂਦੀ ਹੈ।
ਕਿੰਨਾ ਕੁ ਪ੍ਰੋਸੈਸ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ? ਮੰਨ ਲਓ ਅੱਜ ਮੈਂ ਇੱਕ ਅੱਜ ਐਪਲੀਕੇਸ਼ਨ ਲਾਉਣਾ ਤੇ ਮੈਂ ਚਾਹੁੰਦਾ ਵਾਂ ਵੀ ਮੈਂ ਦੋ ਤਿੰਨ ਮਹੀਨੇ 'ਚ ਇਹ ਕੰਮ ਸ਼ੁਰੂ ਕਰ ਲਵਾਂ, ਵੀ ਕਿਉਂਕਿ ਜਦੋਂ ਆਪਾਂ ਇੱਕ ਫਸਲ ਕੱਟਦੇ ਹਾਂ, ਦੂਸਰੀ ਫਸਲ ਲਾਉਂਦੇ ਹਾਂ, ਤਾਂ ਤਕਰੀਬਨ ਡੇਢ ਦੋ ਮਹੀਨੇ ਦਾ ਟਾਈਮ ਹੁੰਦਾ ਕਿਸਾਨ ਕੋਲ।
ਇਹ ਜਦੋਂ ਹਾਂਜੀ ਹਾਂਜੀ
ਅੱਜ ਦਾ ਕਿਸਾਨ ਇਹ ਕਹਿੰਦਾ ਵੀ ਮੇਰਾ ਟਾਈਮ ਦੀ ਵੇਸਟ ਨਾ ਹੋਵੇ, ਮੇਰੀ ਜ਼ਮੀਨ ਖਾਲੀ ਵੀ ਨਾ ਰਹਿ ਜਾਏ। ਸਪੋਜ਼ ਅੱਜ ਮੈਂ ਅਪਲਾਈ ਕਰਦਾ ਤਾਂ ਕਿੰਨੇ ਕੁ ਟਾਈਮ ਦਾ ਪ੍ਰੋਸੈਸ ਹੈਗਾ ਇਹਨੂੰ ਜਿਹਦੇ ਨਾਲ ਬੰਦਾ ਪ੍ਰੋਪਰਲੀ ਕੰਮ ਸ਼ੁਰੂ ਕਰ ਲਵੇ?
ਦੇਖੋ ਜੀ, ਮੱਛੀ ਪਾਲਣ ਦਾ ਜਿਹੜਾ ਕਿੱਤਾ ਹੈ ਉਹ ਗਰਮੀਆਂ ਦੇ ਦਿਨਾਂ ਦਾ ਕਿੱਤਾ ਹੈ। ਮਾਰਚ ਅਪ੍ਰੈਲ ਤੋਂ ਲੈ ਕੇ ਅਕਤੂਬਰ, ਨਵੰਬਰ, ਦਸੰਬਰ ਤੱਕ ਦਾ ਜਿਹੜਾ ਇਹ ਕਿੱਤਾ ਕਿਸਾਨ ਵੀਰ ਕਰਦੇ ਨੇ। ਅਤੇ ਜੇ ਆਪਾਂ ਨਵੇਂ ਤਲਾਬ ਦੀ ਗੱਲ ਕਰੀਏ ਤਾਂ ਜਿਹੜੀ ਸਬਸਿਡੀ ਹੈ ਉਹ ਮਹਿਕਮੇ ਦੀ ਕੋਸ਼ਿਸ਼ ਹੁੰਦੀ ਹੈ ਵੀ ਉਸੇ ਸਾਲ ਹੀ ਤੁਹਾਨੂੰ ਸਬਸਿਡੀ ਜਿਹੜੀ ਤੁਹਾਡੇ ਖਾਤੇ ਵਿੱਚ ਪਾ ਦਿੱਤੀ ਜਾਵੇ। ਸਬਸਿਡੀ ਦਾ ਮੇਨ ਇੱਕ ਜਿਹੜਾ ਕੰਪੋਨੈਂਟ ਹੁੰਦਾ ਹੈ, ਪਹਿਲਾਂ ਕਿਸਾਨ ਵੀਰ ਆਪਦੇ ਕੋਲੋਂ ਖਰਚਾ ਕਰਦੇ ਨੇ, ਉਸ ਤੋਂ ਬਾਅਦ ਉਹ ਸਬਸਿਡੀ ਜਿਹੜੀ ਉਹਨਾਂ ਦੇ ਖਾਤੇ ਵਿੱਚ ਪਾ ਦਿੱਤੀ ਜਾਂਦੀ ਹੈ। ਅਤੇ ਸਾਡੀ ਜਿਹੜੀ ਵਿਭਾਗ ਵੱਲੋਂ ਜਦੋਂ ਤੁਹਾਨੂੰ ਮੈਂ ਦੱਸਿਆ ਵੀ ਤੁਸੀਂ ਮੱਛੀ ਤਲਾਅ ਦੇ ਵਿੱਚ ਪਾ ਲਈ, ਉਸ ਤੋਂ ਬਾਅਦ ਇਹ ਦੋ ਤਿੰਨ ਮਹੀਨਿਆਂ ਦਾ ਪ੍ਰੋਸੈਸ ਹੈ, ਸਾਰਾ ਕੁਛ ਵੈਰੀਫਾਈ ਹੋਣ ਤੋਂ ਬਾਅਦ ਕੋਸ਼ਿਸ਼ ਹੁੰਦੀ ਹੈ ਵੀ ਮਾਰਚ ਤੋਂ ਪਹਿਲਾਂ ਪਹਿਲਾਂ ਉਸੇ ਸਾਲ ਤੁਹਾਡੀ ਸਬਸਿਡੀ ਜਿਹੜੀ ਤੁਹਾਡੇ ਖਾਤੇ 'ਚ ਪਾ ਦਿੱਤੀ ਜਾਵੇ।
ਮਤਲਬ ਇੱਕ ਵਾਰ ਕਿਸਾਨ ਆਪਣਾ ਕੰਮ ਸ਼ੁਰੂ ਕਰ ਸਕਦਾ, ਉਹ ਜਿਹੜਾ ਉਹਦਾ ਸਬਸਿਡੀ ਵਾਲਾ ਪ੍ਰੋਸੈਸ ਉਹ ਨਾਲ ਦੀ ਨਾਲ ਚੱਲਦਾ ਰਹਿੰਦਾ, ਉਹ ਵਿਭਾਗੀ ਕਾਰਵਾਈ ਹੈ ਇੱਕ, ਪਰ ਕੰਮ ਕਿਸਾਨ ਆਪਣਾ ਨਾਲ ਦੀ ਨਾਲ ਸ਼ੁਰੂ ਕਰ ਸਕਦਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਠੀਕ ਹੈ। ਇਹਦੇ ਵਿੱਚ ਜਦੋਂ ਕੰਮ ਕਿਸਾਨ ਨੇ ਸ਼ੁਰੂ ਕਰਨਾ, ਮੰਨ ਲਓ ਸਭ ਤੋਂ ਪਹਿਲਾਂ ਤਾਂ ਮੇਨ ਕੰਮ ਆ ਉਹਨਾਂ ਨੇ ਆਪਣਾ ਤਲਾਅ ਬਣਾਉਣਾ, ਤੇ ਉਹ ਜਦੋਂ ਤਲਾਅ ਕਿਸਾਨ ਬਣਾਉਂਦਾ ਤਾਂ ਉਹਦੇ ਵਾਸਤੇ ਇਨੀਸ਼ੀਅਲੀ ਉਹਨਾਂ ਨੂੰ ਕੁਝ ਹੈਲਪ ਮਿਲ ਸਕਦੀ?
ਨਹੀਂ, ਇਨੀਸ਼ੀਅਲੀ ਲੋਨ ਉਹ ਲੈ ਸਕਦੇ ਨੇ, ਲਿਮਟਾਂ ਬਣੀਆਂ ਹੁੰਦੀਆਂ ਨੇ, ਪਰ ਜਿਹੜੀ ਸਬਸਿਡੀ ਹੈ ਉਹ ਤੁਹਾਨੂੰ ਕੰਮ ਹੋਣ ਤੋਂ ਬਾਅਦ ਹੀ ਦਿੱਤੀ ਜਾਂਦੀ ਹੈ।
ਠੀਕ ਹੈ ਜੀ। ਤੇ ਇੱਕ ਜਿਹੜੀ ਮੈਂ ਦੂਸਰੀ ਗੱਲ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਆਮ ਤੌਰ ਤੇ ਕਿਸਾਨਾਂ ਨੂੰ ਇਹ ਹੁੰਦਾ ਵਾ ਵੀ ਸਾਡਾ ਤਾਂ ਜੀ ਕਸ- ਕੰਮ ਤਾਂ ਅਸੀਂ ਕਰ ਲਈਏ, ਪਰ ਮੱਛੀ ਤਿਆਰ ਵੀ ਹੋ ਗਈ, ਮਾਰਕੀਟਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ। ਮਾਰਕੀਟਿੰਗ ਵਾਸਤੇ ਸਰਕਾਰ ਨੇ ਕੀ ਪ੍ਰਬੰਧ ਕੀਤਾ ਤੁਹਾਡੇ ਡਿਪਾਰਟਮੈਂਟ ਨੇ?
ਦੇਖੋ ਜੀ, ਮਾਰਕੀਟਿੰਗ ਜਿਹੜਾ ਕਿਸੇ ਵੀ ਫਸਲ ਦਾ ਇੱਕ ਅਹਿਮ ਹਿੱਸਾ ਹੁੰਦਾ ਹੈ।
ਹਾਂਜੀ।
ਕਿਸਾਨ ਉਨਾ ਚਿਰ ਹੀ ਲਾਹੇਵੰਦ ਹੈ ਜਿੰਨਾ ਚਿਰ ਉਹਨੂੰ ਫਸਲ ਦਾ ਮੰਗਿਆ ਹੋਇਆ ਜਾਂ ਤੈਅ ਕੀਤਾ ਹੋਇਆ ਮੁੱਲ ਮਿਲਦਾ ਹੈ, ਅਤੇ ਇਸੇ ਲਈ ਸਰਕਾਰ ਨੇ ਬਹੁਤ ਉਪਰਾਲੇ ਕੀਤੇ ਨੇ। ਹਰ ਜ਼ਿਲ੍ਹੇ ਦੇ ਵਿੱਚ ਮੱਛੀ ਦੀ ਮੰਡੀ ਹੈ, ਲੁਧਿਆਣੇ ਵਿੱਚ ਜਿਹੜੀ ਆਧੁਨਿਕ ਮੰਡੀ ਬਣੀ ਹੋਈ ਹੈ ਅਤੇ ਪਿਛਲੇ ਸਾਲ ਹੀ ਪਟਿਆਲੇ ਵਿੱਚ ਵੀ ਸਰਕਾਰ ਨੇ ਆਧੁਨਿਕ ਮੰਡੀ ਸਥਾਪਿਤ ਕੀਤੀ ਹੈ, ਜਿਸ ਦੇ ਨਾਲ ਕਿਸਾਨ ਵੀਰ ਨੇ ਜਿਹੜੀ ਆਪਣੀ ਫਸਲ ਉਹ ਚਾਹੇ ਖੁਦ ਠੇਕੇਦਾਰਾਂ ਨੂੰ ਆਪਣੇ ਤਲਾਅ ਤੋਂ ਹੀ ਚੁਕਾ ਸਕਦੇ ਨੇ ਅਤੇ ਜਾਂ ਖੁਦ ਮਾਰਕੀਟ ਕਰਕੇ ਇਹਨਾਂ ਮੰਡੀਆਂ ਦੇ ਵਿੱਚ ਵੀ ਜਾ ਕੇ ਆਪਣੀ ਫਸਲ ਨੂੰ ਵੇਚ ਸਕਦੇ ਨੇ।
ਇੱਕ ਮੈਨੂੰ ਹੋਰ ਦੱਸੋ ਵੀ ਜਿਹੜਾ ਅ, ਆਮ ਤੌਰ ਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਮੱਛੀ ਪਾਲਣ ਧੰਦੇ ਨੂੰ ਸ਼ੁਰੂ ਕਰਨ ਵਾਸਤੇ ਤਲਾਅ ਪੁੱਟਣ ਦੀ ਵੀ ਇੱਕ ਵਿਧੀ ਹੁੰਦੀ ਹੈ, ਉਹ ਕੋਈ ਟੈਕਨੀਕਲਟੀਜ਼ ਹੁੰਦੀਆਂ ਨੇ ਜਾਂ ਮਤਲਬ ਵੀ ਵੈਸੇ ਹੀ ਆਪਾਂ ਕਿਸਾਨ ਆਪਣੇ ਵੱਲੋਂ ਤਲਾਅ ਪੱਟ ਕੇ ਉਹ 'ਚੋਂ ਮੱਛੀਆਂ ਛੱਡ ਦਿੰਦੇ ਆ, ਉਹਦੇ ਕੁਝ ਤਕਨੀਕੀ ਤੌਰ ਤੇ ਵੀ ਕਿਸਾਨ ਨੂੰ ਦੇਖਣਾ ਪੈਂਦਾ?
ਹਾਂਜੀ, ਜੇ ਆਪਾਂ ਢਾਈ ਕਿੱਲੇ ਦੇ ਤਲਾਅ ਦੀ ਗੱਲ ਕਰੀਏ ਤਾਂ ਸਾਰਿਆਂ ਤੋਂ ਪਹਿਲਾਂ ਆਉਂਦਾ ਤਲਾਅ ਦੀ ਸ਼ੇਪ। ਜਿਹੜੀ ਤਲਾਅ ਦੀ ਸ਼ੇਪ ਹੈ ਉਹ ਰੈਕਟੈਂਗੂਲਰ ਜਾਂ ਮਾਚਿਸ ਦੇ ਡੱਬੀ ਦੇ ਆਕਾਰ ਦੀ ਸ਼ੇਪ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਜੇ ਆਪਾਂ ਪਟਾਈ ਦੀ ਗੱਲ ਕਰੀਏ ਤਾਂ ਢਾਈ ਫੁੱਟ ਹੀ ਮਿੱਟੀ ਪੱਟਣ ਦੀ ਇਜਾਜ਼ਤ ਹੈ ਸਰਕਾਰ ਵੱਲੋਂ। ਢਾਈ ਫੁੱਟ ਪੱਟ ਕੇ ਉਹੀ ਮਿੱਟੀ ਆਪਾਂ ਵੱਟਾਂ 'ਤੇ ਲਾ ਦੇਣੀ ਹੈ ਅਤੇ ਵੀਹ ਤੋਂ ਪੱਚੀ ਫੁੱਟ ਵੱਟਾਂ ਤੁਹਾਡੀਆਂ ਥੱਲੋਂ ਚੌੜੀਆਂ ਅਤੇ ਦਸ ਫੁੱਟ ਤੁਹਾਡੀਆਂ ਤਾਂਹ ਚੌੜੀਆਂ, ਵੀ ਇਹ ਟੇਪਰ ਹੋਈ ਜਾਂਦੀ ਹੈ। ਜਿਵੇਂ ਆਪਾਂ ਕਿਸੇ ਟਿੱਬੇ ਦੀ ਗੱਲ ਕਰੀਏ, ਟਿੱਬੇ ਵਾਂਗ ਇਹ ਤੁਹਾਡਾ ਤਲਾਅ ਦੀ ਜਿਹੜੀ ਵੱਟ ਬਣ ਜਾਣੀ ਹੈ ਅਤੇ ਢਾਈ ਫੁੱਟ ਪੱਟ ਕੇ ਬਾਕੀ ਚਾਰ ਸਾਢੇ ਚਾਰ ਫੁੱਟ ਤੱਕ ਦੀਆਂ ਤੁਸੀਂ ਵੱਟਾਂ ਤਾਂਹ ਨੂੰ ਚੱਕ ਦੇਣੀਆਂ, ਵੀ ਟੋਟਲ ਤੁਹਾਡੇ ਤਲਾਅ ਦੀ ਸੱਤ ਫੁੱਟ ਡੂੰਘਾਈ ਹੋਵੇ, ਜਿਸ ਦੇ ਵਿੱਚ ਤੁਸੀਂ ਪੰਜ ਫੁੱਟ ਤੱਕ ਪਾਣੀ ਭਰ ਕੇ ਰੱਖਣਾ ਹੈ ਅਤੇ ਨਾਲ ਹੀ ਇਹਦੇ ਵਿੱਚ ਜਿਹੜੀ ਪਾਣੀ ਪਾਉਣ ਅਤੇ ਕੱਢਣ ਦਾ ਪ੍ਰਬੰਧ ਹੈ ਉਹ ਇੱਕ ਦੂਜੇ ਤੋਂ ਆਪੋਜ਼ਿਟ ਕਰਕੇ ਰੱਖਣਾ ਹੈ। ਤਾਂ ਜਿਹੜਾ ਪਾਣੀ ਪਾਉਣ ਦਾ ਜਿਹੜਾ ਤੁਹਾਡਾ ਪਾਈਪ ਹੈ, ਅਰੇਂਜਮੈਂਟ ਹੈ, ਉੱਪਰੋਂ ਪਾਣੀ ਪਵੇ ਅਤੇ ਦੂਜੇ ਪਾਸੇ ਨੁੱਕਰ ਦੇ ਉੱਤੇ ਥੱਲੋਂ ਪਾਣੀ ਕੱਢਣ ਦਾ ਜਿਹੜਾ ਤੁਹਾਡਾ ਪ੍ਰਬੰਧ ਹੋਣਾ ਚਾਹੀਦਾ।
ਤੇ ਇੱਕ ਜਿਹੜੇ ਕਿਸਾਨ ਇਹਦੇ ਵਿੱਚ ਮੱਛੀ ਪਾਉਂਦੇ ਆ, ਸਪੋਜ਼ ਉਹਦੇ ਵਿੱਚ ਬੀਜ ਪਾਉਣਾ ਆਪਾਂ, ਉਹ ਮੱਛੀ ਫਿਰ ਤੁਸੀਂ ਪ੍ਰੋਵਾਈਡ ਕਰਾਉਂਦੇ ਹੋ ਵਿਭਾਗ ਵੱਲੋਂ ਜਾਂ ਉਹਨੂੰ ਪ੍ਰਾਈਵੇਟ ਤੌਰ ਤੇ ਆਪਣੇ ਲੈਵਲ ਤੇ ਖਰੀਦਣੀ ਪੈਂਦੀ ਹੈ?
ਦੇਖੋ ਜੀ, ਸਰਕਾਰ ਦੁਆਰਾ ਪੰਜਾਬ ਦੇ ਵਿੱਚ ਸਤਾਰਾਂ ਸਰਕਾਰੀ ਫਾਰਮ ਨੇ ਜਿਹੜੇ ਉਹ ਚੱਲ ਰਹੇ ਨੇ ਸਰਕਾਰੀ, ਉਹਦੇ ਵਿੱਚੋਂ ਵੀ ਕਿਸਾਨ ਵੀਰਾਂ ਨੂੰ ਬਹੁਤ ਹੀ ਵਧੀਆ ਕੁਆਲਿਟੀ ਦਾ ਭੂੰਗ ਜਿਹੜਾ ਘੱਟ ਰੇਟਾਂ 'ਤੇ ਮਿਲਦਾ ਹੈ ਅਤੇ ਕਿਸਾਨ ਵੀਰਾਂ ਨੂੰ ਹਜੇ ਤੱਕ ਤਾਂ ਅਸੀਂ ਉਹਨਾਂ ਫਾਰਮਾਂ ਤੋਂ ਹੀ ਜਿਹੜਾ ਉਹਨਾਂ ਦਾ ਸੀਡ ਹੈ, ਕੁਆਲਿਟੀ ਸੀਡ ਹੈ, ਉਹ ਪ੍ਰੋਵਾਈਡ ਕਰਵਾ ਰਹੇ ਹਾਂ ਅਤੇ ਕਿਸਾਨ ਵੀਰ ਜਿਹੜੇ ਬਹੁਤ ਹੀ ਖੁਸ਼ ਨੇ ਉਸ ਬੱਚੇ ਦੇ ਨਾਲ।
ਇਹ ਮੈਨੂੰ ਐਂ ਦੱਸੋ ਵੀ ਜਿਹੜੇ ਮੱਛੀ ਪੂੰਗ ਫਾਰਮ ਆਪਣੇ ਹੈਗੇ ਆ, ਇਹ ਅ, ਕਿੰਨੇ ਨੇ ਪੰਜਾਬ ਦੇ ਵਿੱਚ ਚੱਲ ਰਹੇ ਆ ਜੀ?
ਟੋਟਲ ਸਤਾਰਾਂ ਨੇ ਜੀ ਆਪਣੇ ਨੇੜੇ। ਤੁਸੀਂ ਜੇ ਗੱਲ ਕਰਦੇ ਹੋ ਤਾਂ ਫਰੀਦਕੋਟ, ਫਿਰੋਜ਼ਪੁਰ, ਲੁਧਿਆਣਾ, ਪਟਿਆਲਾ, ਨਾਭਾ, ਕਪੂਰਥਲਾ, ਲਗਭਗ ਹਰ ਜ਼ਿਲ੍ਹੇ ਦੇ ਦੋ ਤਿੰਨ ਜਿਹੜੇ ਸਰਕਾਰੀ ਫਾਰਮ ਨੇ ਉਹ ਨੇੜੇ ਲੱਗਦੇ ਨੇ ਅਤੇ ਤੁਸੀਂ ਉੱਥੋਂ ਜਾ ਕੇ ਆਪਣਾ ਬੱਚਾ ਜਿਹੜਾ ਜਦੋਂ ਮਰਜ਼ੀ ਬੁੱਕ ਕਰਵਾ ਕੇ ਉਹਨਾਂ ਤੋਂ ਲੈ ਸਕਦੇ ਹੋ।
ਕਿੰਨੇ ਕੁ ਟਾਈਮ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ?
ਦੇਖੋ ਜੀ, ਜਿਹੜਾ ਮੱਛੀ ਦਾ ਬਰੀਡਿੰਗ ਸਾਈਕਲ ਹੈ ਇਹ ਜ਼ਿਆਦਾਤਰ ਮੌਨਸੂਨ ਸੀਜ਼ਨ ਜਾਂ ਬਰਸਾਤੀ ਦਿਨਾਂ ਦੇ ਵਿੱਚ ਬੱਚਾ ਦਿੰਦੀ ਹੈ ਅਤੇ ਉਹਨਾਂ ਦਿਨਾਂ ਦੇ ਵਿੱਚ ਤੁਸੀਂ ਜਦੋਂ ਉਹ ਸੈੱਟ ਲੱਗਦੇ ਨੇ ਤਾਂ ਤੁਹਾਨੂੰ ਤੁਸੀਂ ਪਹਿਲਾਂ ਹੀ ਹਫ਼ਤਾ ਦਸ ਦਿਨ ਪਹਿਲਾਂ ਉਹਨਾਂ ਨਾਲ ਤਾਲਮੇਲ ਕਰਕੇ ਆਪਣਾ ਬੱਚਾ ਬੁੱਕ ਕਰਵਾ ਦਿੰਦੇ ਹੋ ਅਤੇ ਜਦੋਂ ਹੀ ਬਰੀਡਿੰਗ ਸੈੱਟ ਉਹ ਲਾਉਂਦੇ ਨੇ ਤਾਂ ਇੱਕ ਮੱਛੀ ਲੱਖ ਲੱਖ, ਡੇਢ ਡੇਢ ਲੱਖ ਆਂਡਾ ਦਿੰਦੀ ਹੈ। ਇਸੇ ਕਰਕੇ ਕਿੱਤਾ ਸੁਖਾਲਾ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਆਂਡਾ ਹੈ, ਸੀਡ ਹੈ, ਪੂੰਗ ਹੈ, ਉਹ ਬਹੁਤ ਹੀ ਸਸਤਾ ਹੈ ਅਤੇ ਆਸਾਨੀ ਨਾਲ ਉਹ ਕੁਆਲਿਟੀ ਜਿਹੜਾ ਪੂੰਗ ਹੈ ਉਹ ਉਪਲਬਧ ਹੈ। ਇਸੇ ਕਰਕੇ ਤੁਸੀਂ ਜਦੋਂ ਮਰਜ਼ੀ ਮੌਸਮੀ ਦਿਨਾਂ ਦੇ ਵਿੱਚ ਆਪਣਾ ਜਿਹੜਾ ਸਰਕਾਰੀ ਫਾਰਮਾਂ ਤੋਂ ਹਫ਼ਤੇ ਦਸ ਦਿਨ ਪਹਿਲਾਂ ਸੰਪਰਕ ਕਰਕੇ ਉਹਨਾਂ ਤੋਂ ਬੱਚਾ ਲੈ ਸਕਦੇ ਹੋ।
ਇੱਕ ਹੋਰ ਦੱਸੋ ਜੀ ਡਾਕਟਰ ਸਾਹਿਬ ਵੀ ਇਹ ਜਿਹੜਾ ਹੁਣ ਪੰਜਾਬ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਪੰਜਾਬ ਸਰਕਾਰ ਵੱਲੋਂ ਵੀ ਬਹੁਤ ਉਪਰਾਲੇ ਕੀਤੇ ਜਾ ਰਹੇ ਆ ਵੀ ਨੀਲੀ ਕ੍ਰਾਂਤੀ ਲਿਆਂਦੀ ਜਾ ਰਹੀ ਆ, ਵੀ ਮੱਛੀ ਪਾਲਣ ਦੇ ਧੰਦੇ ਤੋਂ ਬਹੁਤ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ, ਕਿਉਂਕਿ ਇੱਥੇ ਪੋਟੈਂਸ਼ੀਅਲ ਵੀ ਹੈਗਾ ਪੰਜਾਬ ਦੇ ਵਿੱਚ ਵੀ ਜਿਹੜਾ ਮੱਛੀ ਪਾਲਣ ਧੰਦਾ ਉਹ ਬਹੁਤ ਸਕਸੈਸਫੁਲੀ ਕਿਸਾਨਾਂ ਵੱਲੋਂ ਕੀਤਾ ਜਾ ਸਕਦਾ। ਪਰ ਅੱਜ ਦੀ ਡੇਟ ਦੇ ਵਿੱਚ ਸਟੇਟਸ ਕੀ ਹੈਗਾ ਇਹਦਾ ਮੱਛੀ ਪਾਲਣ ਧੰਦੇ ਦਾ ਪੰਜਾਬ ਦੇ ਵਿੱਚ, ਕਿੰਨੇ ਪਰਸੈਂਟ ਮਤਲਬ ਸਾਡੀ ਜਿਹੜੀ ਆਰਥਿਕਤਾ ਹੁਣ ਇਹਦੇ ਤੇ ਨਿਰਭਰ ਕਰਦੀ ਆ?
ਦੇਖੋ ਜੀ, ਅੱਜ ਹੀ ਸੀ ਐਮ ਸਾਹਿਬ ਦੁਆਰਾ ਇੱਕ ਫਿਗਰ ਲਾਂਚ ਕੀਤੀ ਗਈ ਹੈ ਵੀ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਪੁਆਇੰਟ ਇਕਿਆਸੀ ਲੱਖ ਟਨ ਮੱਛੀ ਜਿਹੜੀ ਪੰਜਾਬ ਦੇ ਵਿੱਚ ਪੈਦਾ ਹੋਈ ਹੈ। ਅਤੇ ਇਸ ਦੇ ਨਾਲ ਜਿਹੜੀ ਆ P M M S Y scheme ਦੀ ਆਪਾਂ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਪੰਜ ਸੌ ਤੋਂ ਵੱਧ ਲਾਭਪਾਤਰੀਆਂ ਨੂੰ ਛੱਬੀ ਕਰੋੜ ਦੀ ਸਬਸਿਡੀ ਦਿੱਤੀ ਗਈ ਹੈ ਅਤੇ ਨਾਲ ਹੀ ਤਰਤਾਲੀ ਹਜ਼ਾਰ ਏਕੜ ਦੇ ਵਿੱਚ ਪੰਜਾਬ ਦੇ ਵਿੱਚ ਮੱਛੀ ਪਾਲਣ ਹੋ ਰਿਹਾ, ਚਾਹੇ ਉਹ ਪ੍ਰਾਈਵੇਟ ਜਾਂ ਪੰਚਾਇਤੀ ਤਲਾਬਾਂ ਦੀ ਆਪਾਂ ਜਾਂ ਕੁਦਰਤੀ ਸਰੋਤਾਂ ਦੀ ਗੱਲ ਕਰਦੇ ਹਾਂ। ਅਤੇ ਇਸ ਤੋਂ ਇਲਾਵਾ ਤੇਰ੍ਹਾਂ ਸੌ ਏਕੜ ਦੇ ਵਿੱਚ ਝੀਂਗਾ ਮੱਛੀ ਪਾਲਣ ਵੀ ਨਵਾਂ ਜਿਹੜਾ ਉਹ ਹੋ ਹੋਏ ਸ਼ੁਰੂ ਹੋਇਆ ਹੈ ਅਤੇ ਮੱਛੀ ਪਾਲਣ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਬਹੁਤ ਅਗਾਂਹ ਵਧ ਰਿਹਾ ਹੈ ਅਤੇ ਪੰਜਾਬ ਦਸਵੇਂ ਗਿਆਰ੍ਹਵੇਂ ਨੰਬਰ 'ਤੇ ਪੂਰੇ ਭਾਰਤ ਦੇ ਵਿੱਚ ਮੱਛੀ ਪੈਦਾਵਾਰ ਕਰ ਰਿਹਾ ਹੈ।
ਇੱਕ ਮੈਨੂੰ ਤੁਸੀਂ ਆ ਦੇਖੋ, ਨਵੀਂ ਗੱਲ ਹੈ ਵੀ ਝੀਂਗਾ ਮੱਛੀ ਪਾਲਣ ਤੇ ਵੀ ਬਹੁਤ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ। ਇਹ ਝੀਂਗਾ ਮੱਛੀ ਨੂੰ ਖਾਸ ਤੌਰ ਤੇ ਜਿਹੜੀ ਮਾਲਵਾ ਬੈਲਟ ਜਾਂ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਮੁਕਤਸਰ, ਬਠਿੰਡਾ, ਫਾਜ਼ਿਲਕਾ, ਇੱਧਰਲੇ ਇਲਾਕੇ ਵਿੱਚ ਹੀ ਕਿਉਂ ਦੇਖਿਆ ਜਾਂਦਾ ਹੈ, ਕਿ ਪੰਜਾਬ ਦੇ ਬਾਕੀ ਹਿੱਸਿਆਂ 'ਚ ਨਹੀਂ ਇਹਦੀ ਫਸਲ ਹੋ ਸਕਦੀ?
ਹਾਂਜੀ, ਦੇਖੋ ਜੀ, ਝੀਂਗਾ ਜਿਹੜੀ ਪ੍ਰਜਾਤੀ ਹੈ ਉਹ ਖਾਰੇ ਪਾਣੀ ਵਾਲੀ ਪ੍ਰਜਾਤੀ ਹੈ ਅਤੇ ਇਹ ਛੇ ਜ਼ਿਲ੍ਹਿਆਂ ਦੇ ਵਿੱਚ ਫਰੀਦਕੋਟ, ਫਿਰੋਜ਼ਪੁਰ, ਮਾਨਸਾ, ਬਠਿੰਡਾ, ਫਾਜ਼ਿਲਕਾ, ਇਹਨਾਂ ਛੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਖਾਰਾ ਪਾਣੀ ਉਪਲਬਧ ਹੈ, ਜਿਸ ਦੇ ਵਿੱਚ ਆਪਾਂ ਝੀਂਗਾ ਮੱਛੀ ਪਾਲਣ ਕਰਦੇ ਹਾਂ, ਕਿਉਂਕਿ ਜਿਹੜੀ ਕਾਰਪ ਮੱਛੀ ਹੈ ਉਹ ਆਪਾਂ ਤਾਜ਼ੇ ਪਾਣੀ ਵਿੱਚ ਕਰਨੀ ਹੁੰਦੀ ਹੈ ਅਤੇ ਝੀਂਗਾ ਜਿਹੜਾ ਲਿਟੋਪੀਨੀਅਸ ਬਨਾਮੀ ਇਹਦੀ ਪ੍ਰਜਾਤੀ ਹੈ ਉਹ ਆਪਾਂ ਖਾਰੇ ਪਾਣੀ ਦੇ ਵਿੱਚ ਹੀ ਉਸਦਾ ਪਾਲਣ ਕਰਦੇ ਹਾਂ। ਇਸੇ ਕਰਕੇ ਇਹ ਛੇ ਜ਼ਿਲ੍ਹਿਆਂ ਦੇ ਵਿੱਚ ਝੀਂਗਾ ਮੱਛੀ ਪਾਲਣ ਚੰਗੀ ਤਰ੍ਹਾਂ ਹੋ ਰਿਹਾ।
ਤੇ ਮੈਂ ਇੱਕ ਤੁਹਾਡੇ ਤੋਂ ਦੁਬਾਰਾ ਇਹ ਪੁੱਛਣ ਦੀ ਕੋਸ਼ਿਸ਼ ਕਰੂੰਗਾ, ਵੈਸੇ ਤੁਸੀਂ ਸ਼ੁਰੂਆਤ ਦੇ ਵਿੱਚ ਹੀ ਕਹਿ ਦਿੱਤਾ ਸੀਗਾ, ਪਰ ਤੁਸੀਂ ਢਾਈ ਏਕੜ ਨੂੰ ਇੱਕ ਯੂਨਿਟ ਮੰਨ ਕੇ ਕਿਸਾਨਾਂ ਨੂੰ ਕਹਿੰਦੇ ਹੋ ਵੀ ਇੱਕ ਯੂਨਿਟ ਮੰਨ ਲਓ ਢਾਈ ਏਕੜ ਮੰਨਦੇ ਹੋ ਤੇ ਵੀ ਉਹਦਾ ਕੰਪੈਰੀਜ਼ਨ ਕਰਦੇ ਹੋ ਤੁਸੀਂ ਵੀ ਕਣਕ ਝੋਨੇ ਨਾਲੋਂ ਜ਼ਿਆਦਾ ਪ੍ਰੋਫਿਟ ਹੁੰਦਾ ਕਿਸਾਨ ਨੂੰ। ਤੁਸੀਂ ਮੈਨੂੰ ਥੋੜ੍ਹਾ ਜਿਹਾ ਇਹਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੋਗੇ ਵੀ ਇੱਕ ਕਿਸਾਨ ਮੰਨ ਲਓ ਇੱਕ ਢਾਈ ਏਕੜ ਦੇ ਵਿੱਚੋਂ ਕਣਕ ਝੋਨੇ ਦੇ ਵਿੱਚੋਂ ਮੰਨ ਲਓ ਦੋ ਲੱਖ ਰੁਪਈਆ ਸਾਲ ਦਾ ਕਮਾਉਂਦਾ, ਤਾਂ ਇਹ ਮੱਛੀ ਪਾਲ ਕੇ ਉਹ ਕਿੰਨੇ ਕਮਾਈ ਕਰ ਸਕਦਾ?
ਦੇਖੋ ਜੀ, ਮੱਛੀ ਪਾਲਣ ਦਾ ਮੋਟਾ ਮੋਟਾ ਜਿਹਾ ਹਿਸਾਬ ਹੈ, ਇੱਕ ਕਿੱਲੇ 'ਚੋਂ ਇੱਕ ਲੱਖ ਤੋਂ ਵੱਧ ਦੀ ਕਮਾਈ ਮੱਛੀ ਪਾਲਕ ਕਰਦਾ ਹੈ ਅਤੇ ਦੋ ਢਾਈ ਕਿੱਲੇ ਦੇ ਤਲਾਅ 'ਚੋਂ ਉਹ ਆਸਾਨੀ ਨਾਲ ਪੰਜ ਛੇ ਲੱਖ ਤੱਕ ਦੀ ਮੱਛੀ ਉਹਦੇ 'ਚੋਂ ਉਤਪਾਦਨ ਕਰ ਸਕਦਾ ਹੈ ਅਤੇ ਦੋ ਢਾਈ ਲੱਖ ਦਾ ਉਹਦੇ 'ਚੋਂ ਸ਼ੁੱਧ ਮੁਨਾਫਾ ਕਮਾ ਲੈਂਦਾ।
ਮਤਲਬ ਮੰਨ ਕੇ ਚੱਲੀਏ ਵੀ ਦੋ ਢਾਈ ਲੱਖ ਰੁਪਈਆ ਉਹਦੀ ਉਹਦੇ 'ਤੇ ਲਾਗਤ ਆ ਗਈ ਅਤੇ ਦੋ ਢਾਈ ਲੱਖ ਰੁਪਈਆ ਉਹ ਵਧੀਆ ਉਹਦੇ 'ਚੋਂ ਕਮਾ ਸਕਦਾ।
ਹਾਂਜੀ।
ਉਹ ਕਣਕ ਝੋਨੇ 'ਚੋਂ ਅੱਜ ਦੀ ਡੇਟ 'ਚ ਕਮਾਉਣਾ ਇੰਨਾ ਸੌਖਾ ਨਹੀਂ ਹੈਗਾ।
ਦੇਖੋ ਜੀ, ਕਣਕ ਝੋਨੇ 'ਚ ਆਪਾਂ ਸਿਰਫ ਉਹਦੀ ਲਾਗਤ ਕੱਢ ਕੇ ਜਿੰਨੇ ਦੀ ਉਹ ਫਸਲ ਮੰਡੀ ਦੇ ਵਿੱਚ ਵੇਚ ਕੇ ਆਇਆ ਉਹੀ ਦੇਖਦੇ ਹਾਂ। ਇਹਦੇ ਵਿੱਚ ਆਪਾਂ ਉਹਦੀ ਲਾਗਤ ਕੱਢਣ ਤੋਂ ਬਾਅਦ ਵੀ ਲੱਖ ਰੁਪਏ ਤੱਕ ਦਾ ਪਰ ਏਕੜ ਮੁਨਾਫਾ ਸਰਕਾਰ ਜਿਹੜੀ ਜ਼ਿਮੀਂਦਾਰ ਨੇ ਉਹ ਲੈ ਰਹੇ ਨੇ। ਅਤੇ ਜਿੰਨੇ ਵੀ ਮੱਛੀ ਪਾਲਕ ਨੇ, ਜੇ ਉਹ ਢਾਈ ਕਿੱਲਿਆਂ ਤੋਂ ਸ਼ੁਰੂ ਕਰਦਾ ਤਾਂ ਹੌਲੀ ਹੌਲੀ ਉਹ ਵੀਹ ਵੀਹ ਪੱਚੀ ਪੱਚੀ ਕਿੱਲੇ ਆਪਣੇ ਜਿਹੜੇ ਮੱਛੀ ਪਾਲਣ ਨਾਲ ਜੋੜ ਕੇ ਉਹਦੇ 'ਚੋਂ ਵਧੇਰੇ ਆਮਦਨੀ ਹਾਸਲ ਕਰਦੇ ਨੇ। ਕਿਉਂਕਿ ਸਰਕਾਰ ਦੁਆਰਾ ਮੱਛੀ ਦੀ ਢੋਆ ਢੁਆਈ 'ਤੇ ਵੀ ਜੇ ਤੁਸੀਂ ਟੂ ਵੀਲਰ, ਥਰੀ ਵੀਲਰ ਜਾਂ ਫੋਰ ਵੀਲਰ ਲੈਂਦੇ ਹੋ, ਉਹਦੇ 'ਤੇ ਵੀ ਤੁਹਾਨੂੰ ਸਬਸਿਡੀ ਦਿੱਤੀ ਜਾਂਦੀ ਹੈ। ਅਤੇ ਬਹੁਤ ਸਾਰੇ ਮੱਛੀ ਪਾਲਕ ਨੇ ਜਿਹੜੇ ਇਹਨਾਂ ਸਕੀਮਾਂ ਦਾ ਵੀ ਲਾਭ ਲੈਂਦੇ ਨੇ ਅਤੇ ਹੌਲੀ ਹੌਲੀ ਖੇਤੀ ਵਿਭਿੰਨਤਾ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾ ਰਹੇ ਨੇ।
ਤੁਸੀਂ ਇਹ ਗੱਲ ਕੀਤੀ ਹੈ ਕਿ ਸਰਕਾਰ ਵੱਲੋਂ ਲੋਨ ਦੀ ਸਹੂਲਤ ਵੀ ਮੁਹੱਈਆ ਕਰਵਾਈ ਜਾਂਦੀ ਹੈ। ਕਿਹੜੇ ਕਿਹੜੇ ਲੋਕ ਨੇ, ਕਿਹੜੇ ਕਿਹੜੇ ਵਰਗ ਨੇ ਜਿਹੜੀ ਇਹ ਲੋਨ ਦੀ ਸਹੂਲਤ ਲੈ ਸਕਦੇ ਨੇ?
ਨਹੀਂ, ਲੋਨ ਸਰਕਾਰ ਦੁਆਰਾ ਨਹੀਂ, ਲੋਨ ਪ੍ਰਾਈਵੇਟ ਬੈਂਕਾਂ ਵੱਲੋਂ ਹੀ ਦਿੱਤਾ ਜਾਂਦਾ ਜਾਂ ਸਰਕਾਰੀ ਬੈਂਕਾਂ ਵੱਲੋਂ ਤੁਸੀਂ ਲੈ ਸਕਦੇ ਹੋ। ਸਬਸਿਡੀ ਆ ਜਿਹੜੀ ਉਹ ਸਰਕਾਰ ਦੁਆਰਾ ਦਿੱਤੀ ਜਾਂਦੀ ਹੈ ਅਤੇ ਲੋਨ ਕੋਈ ਵੀ ਲੈ ਸਕਦਾ ਹੈ। ਲੋਨ ਦੀ ਜਿਹੜੀ ਸ਼ਰਤ ਹੈ ਹਰ ਇੱਕ ਬੈਂਕ ਦੀ ਅਲੱਗ ਅਲੱਗ ਸ਼ਰਤ ਹੋਵੇਗੀ, ਪਰ ਜਿਹੜੀ ਸਬਸਿਡੀ ਦੀ ਸ਼ਰਤ ਹੈ ਉਹ ਇਹ ਹੈ ਵੀ ਜਨਰਲ ਵਰਗ ਦੇ ਜਿਹੜੇ ਬੰਦੇ ਨੇ ਉਹ ਚਾਲੀ ਪਰਸੈਂਟ ਸਬਸਿਡੀ ਉਹਨਾਂ ਨੂੰ ਦਿੱਤੀ ਜਾਵੇਗੀ ਅਤੇ ਐਸ ਸੀ, ਐਸ ਟੀ ਅਤੇ ਔਰਤਾਂ ਨੂੰ ਸੱਠ ਪਰਸੈਂਟ ਦੇ ਹਿਸਾਬ ਨਾਲ ਉਹਨਾਂ ਦੀ ਲਾਗਤ ਦੇ ਉੱਤੇ ਸੱਠ ਪਰਸੈਂਟ ਦੇ ਹਿਸਾਬ ਨਾਲ ਉਹਨਾਂ ਨੂੰ ਸਬਸਿਡੀ ਦਿੱਤੀ ਜਾਵੇਗੀ।
ਸੋ ਬਲਜੋਤ ਸਿੰਘ ਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਕਿ ਕਿਸਾਨਾਂ ਨੂੰ ਸਾਨੂੰ ਮਤਲਬ ਖੇਤੀਬਾੜੀ ਧੰਦੇ ਦੇ ਵਿੱਚ ਦੇ ਨਾਲ ਨਾਲ ਸਹਾਇਕ ਧੰਦਾ ਵੀ ਜ਼ਰੂਰ ਅਪਣਾਉਣਾ ਚਾਹੀਦਾ ਹੈ। ਸੋ ਦਰਸ਼ਕੋ, ਇਹ ਸਨ ਬਲਜੋਤ ਸਿੰਘ ਜੀ, ਜਿਹੜੇ ਕਿ ਮੱਛੀ ਪਾਲਣ ਅਫਸਰ ਨੇ ਮੱਛੀ ਪਾਲਣ ਵਿਭਾਗ ਦੇ ਵਿੱਚ। ਇਹਨਾਂ ਨੇ ਸਾਨੂੰ ਦੱਸਿਆ ਕਿ ਕਿਵੇਂ ਅੱਜ ਸਮੇਂ ਦੀ ਲੋੜ ਹੈਗੀ ਹੈ ਕਿ ਸਾਨੂੰ ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦਿਆਂ ਵੱਲ ਮੁੜਨਾ ਚਾਹੀਦਾ ਹੈ। ਸਹਾਇਕ ਧੰਦਿਆਂ ਦੇ ਵਿੱਚੋਂ ਮੱਛੀ ਪਾਲਣ ਜਿਹੜਾ ਧੰਦਾ ਹੈਗਾ ਉਹ ਸਭ ਤੋਂ ਵਧੀਆ ਹੈਗਾ। ਇਹਨਾਂ ਦੇ ਕਹਿਣ ਮੁਤਾਬਕ ਜੇ ਇੱਕ ਕਿਸਾਨ ਕਣਕ ਝੋਨੇ ਦੇ ਵਿੱਚੋਂ <clears throat> ਜਿੰਨੀ ਕਮਾਈ ਕਰਦਾ ਹੈਗਾ ਤਾਂ ਉਹ ਸਹਾਇਕ ਧੰਦੇ ਦੇ ਨਾਲ ਉਹ ਤੋਂ ਡਬਲ ਕਮਾਈ ਕਰ ਸਕਦਾ। ਸਰਕਾਰ ਵੱਲੋਂ ਜਿਹੜਾ ਵੀ ਬੰਦਾ ਕੋਈ ਇਹ ਮੱਛੀ ਪਾਲਣ ਦਾ ਧੰਦਾ ਸ਼ੁਰੂ ਕਰਨਾ ਚਾਹੁੰਦਾ, ਉਹਨੂੰ ਹਰ ਤਰ੍ਹਾਂ ਦੀ ਸਪੋਰਟ ਦਿੱਤੀ ਜਾਂਦੀ ਹੈ। ਉਹਨਾਂ ਨੇ ਅਗਰ ਇਹ ਕੰਮ ਸ਼ੁਰੂ ਕਰਨ ਵਾਸਤੇ ਸਭ ਸਭ ਤੋਂ ਵੱਡੀ ਗੱਲ ਹੈ, ਜਿਹੜੇ ਜਨਰਲ ਵਰਗ ਹੈ ਉਹਨਾਂ ਨੂੰ ਚਾਲੀ ਪਰਸੈਂਟ, ਜਿਹੜੇ ਐਸ ਸੀ ਵਰਗ ਹੈਗੇ ਆ ਜਾਂ ਲੇਡੀਜ਼ ਹੈਗੀਆਂ ਉਹਨਾਂ ਨੂੰ ਸੱਠ ਪਰਸੈਂਟ ਦੀ ਤਕਰੀਬਨ ਸਬਸਿਡੀ ਵੀ ਦਿੱਤੀ ਜਾਂਦੀ ਹੈ। ਬਸ ਇੱਕ ਸਿਰਫ ਹਿੰਮਤ ਕਰਨ ਦੀ ਲੋੜ ਹੈ ਵੀ ਆਪਾਂ ਇਸ ਫਸਲੀ ਚੱਕਰ ਚੋਂ ਨਿਕਲੀਏ, ਜਿਹੜਾ ਕਣਕ ਝੋਨੇ ਚੋਂ ਨਿਕਲ ਕੇ ਆਪਾਂ ਸਹਾਇਕ ਧੰਦਿਆਂ ਵੱਲ ਆਈਏ।
ਤਾਂ ਜੋ ਅਸੀਂ ਆਪਣੀ ਪੰਜਾਬ ਦੀ ਆਰਥਿਕਤਾ ਨੂੰ ਅਤੇ ਆਪਣੇ ਆਪ ਦੀ ਆਰਥਿਕਤਾ ਨੂੰ ਹੋਰ ਮਜ਼ਬੂਤ ਕਰ ਸਕੀਏ। ਸੋ ਦੋਸਤੋ, ਇਹ ਸਨ ਡਾਕਟਰ ਬਲਜੋਤ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇਹ ਬਹੁਤ ਹੀ ਬੇਸ਼ਕੀਮਤੀ ਜਾਣਕਾਰੀ ਦਿੱਤੀ ਹੈ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਅੱਛੀ ਲੱਗੂਗੀ, ਵਧੀਆ ਲੱਗੂਗੀ ਤੇ ਤੁਸੀਂ ਇਹ ਜਾਣਕਾਰੀ ਨੂੰ ਹੋਰਾਂ ਲੱਕ ਤੱਕ ਵੀ ਪਹੁੰਚਾਓਗੇ। ਸੋ ਇੱਕ ਵਾਰ ਫਿਰ ਤੁਹਾਨੂੰ ਇਹ ਬੇਨਤੀ ਹੈਗੀ ਹੈ ਕਿ ਤੁਸੀਂ ਜਿਸ ਪਲੇਟਫਾਰਮ ਤੇ ਇਹ ਵੀਡੀਓ ਦੇਖ ਰਹੇ ਹੋ, ਅਗਰ YouTube ਤੇ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਗਰ Facebook ਤੇ ਦੇਖ ਰਹੇ ਹੋ ਤਾਂ ਇਸ ਨੂੰ ਫੋਲੋ ਕਰ ਲਓ, ਤਾਂ ਜੋ ਅਸੀਂ ਤੁਹਾਡੇ ਵਾਸਤੇ ਵੱਧ ਤੋਂ ਵੱਧ ਇਦਾਂ ਦੀਆਂ ਜਾਣਕਾਰੀ ਭਰਪੂਰ ਜਿਹੜੀ ਖਬਰਾਂ ਹੈਗੀਆਂ ਨੇ ਜਾਂ ਜਿਹੜੀਆਂ ਸਰਕਾਰੀ ਸਕੀਮਾਂ ਜਾਂ ਸਰਕਾਰੀ ਯੋਜਨਾਵਾਂ ਨਾਲ ਸੰਬੰਧਿਤ ਖਬਰਾਂ ਹੈਗੀਆਂ, ਤੁਹਾਡੇ ਤੱਕ ਪਹੁੰਚਾ ਸਕੀਏ। ਸੋ ਅੱਜ ਦੀ ਇਸ ਵੀਡੀਓ ਵਿੱਚ ਇੰਨੀ ਹੀ ਗੱਲਬਾਤ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।